ਅੱਜ ਅਸੀਂ ਬਣਾਉਣ ਲੱਗੇ ਜੀ ਗੁੜ ਵਾਲਾ ਅ, ਗੁੜ ਬਣਾਉਣ ਲੱਗੇ ਆ, ਚਾਕਲੇਟ ਗੁੜ ਦੀ ਸਮਝੋ ਤੁਸੀਂ। ਗੁੜ ਦੇ ਸਮਾਨ ਪਾਉਣਾ ਵਾ। ਇੱਕ ਆਹ ਪਾਉਣੇ ਆ, ਆਹ dry fruit ਆ। ਸਾਰੇ dry fruit ਵੇਖੋ ਕਿਹੜੇ ਕਿਹੜੇ ਪਾਏ ਆ। ਇਹ ਸਾਰੇ dry fruit ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ, ਸੱਤ ਚੀਜ਼ਾਂ ਵਾ ਇਹ। ਇਹ ਸੁੰਢ ਆ, ਚ ਸੌਂਫ, ਜਵੈਣ ਆ, ਤਿਲ ਆ, ਇਹ ਚ ਕਾਜੂ ਆ, ਇਹ 'ਚ ਅਖਰੋਟ ਦੀ ਗਿਰੀ ਆ ਤੇ ਇਹ 'ਚ ਬਦਾਮਾਂ ਦੀ ਗਿਰੀ ਆ, ਉਹ ਜਿਹੜੀ ਥੱਲੇ ਰਹਿ ਗਈ ਆ। ਤੇ ਆਪਾਂ ਹੁਣ ਦੇਸੀ ਘਿਓ ਹੁਣ ਪਾ ਕੇ ਤੇ ਗੁੜ ਕੱਢਣਾ ਵਾ ਤੇ ਇਹਨੂੰ ਅਸੀਂ ਬਣਾਉਣ ਲੱਗੇ ਆ ਬਰਫੀ ਦੇਸੀ ਘਿਓ ਦੇ ਨਾਲ ਗੁੜ ਦੀ। ਇਹਦਾ ਗੁੜ ਨੂੰ ਭੰਨ ਲਿਆ ਵਾ, ਨਾਲ ਪਾ ਲਿਆ ਇਹਦੇ ਆਪਾਂ ਦੇਸੀ ਘਿਓ। ਇਹਨੂੰ ਹੁਣ ਰੱਖਣਾ ਗੈਸ ਤੇ। ਵੀ ਗੁੜ ਤੁਸੀਂ ਸਧਾਰਨ ਹੀ ਲੈਣਾ ਵਾ, ਜਿਹੜਾ ਤੁਹਾਡੇ ਗੁੜ ਹੁੰਦਾ ਵਾ ਉਹਨੂੰ ਕੁੱਟ ਲਓ ਥੋੜਾ ਜਿਹਾ ਤੇ ਉਹਨੂੰ ਕਰੋਗੇ ਤੇ ਉਹਦੇ ਪਾਣੀ ਬਣ ਜਾਣਾ ਵਾ ਦੇਸੀ ਘਿਓ ਦੇ ਨਾਲ। ਤੇ dry fruit ਜਿੰਨਾ ਤੁਸੀਂ ਚਾਹੋ ਉਹ ਪਾ ਸਕਦੇ ਜੇ, ਇਹ ਤੁਹਾਡੀ ਮਰਜ਼ੀ ਆ। ਹੁਣ ਗੈਸ ਚੱਲ ਪਈ ਆ ਤੇ ਵੇਖੋ ਗੁੜ ਦਾ ਜਿਹੜਾ ਪਾਣੀ ਆ ਨਾ ਉਹ ਬਣਨ ਲੱਗ ਪਿਆ ਵਾ। ਗੁੜ ਦਾ ਜਦੋਂ ਪੂਰਾ ਪਾਣੀ ਬਣ ਜਾਣਾ ਵਾ ਤੇ ਫਿਰ ਅਸੀਂ ਆਪਣਾ ਜਿਹੜਾ dry fruit ਹੈ ਇਹ ਇਹਦੇ ਵਿੱਚ ਪਾ ਦੇਣਾ ਵਾ। ਜਿੰਨਾ ਤੁਸੀਂ ਵੱਧ ਤੋਂ ਵੱਧ ਪਾ ਸਕਦੇ ਜੋ ਉਨਾ ਹੀ ਵਧੀਆ ਚੀਜ਼ ਜਿਹੜੀ ਹੈ ਸਿਆਲ ਦੀ ਤਿਆਰ ਹੋ ਜਾਣੀ ਹੈ। ਗਰਮ ਹੁੰਦੇ ਨੂੰ ਪੰਜ ਮਿੰਟ ਹੋ ਚੁੱਕੇ ਆ ਤੇ ਲੱਗਦਾ ਦਸ ਕੁ ਮਿੰਟ ਤੱਕ ਕੰਮ ਹੋ ਜੂ ਹੋ ਜਾਊਗਾ ਸੈੱਟ। ਹੁਣ ਲਗਭਗ ਅੱਠ ਮਿੰਟ ਦਾ ਟਾਈਮ ਹੋ ਚੁੱਕਿਆ ਵਾ ਇਹਨੂੰ ਧਰੇ ਨੂੰ ਬਿਲਕੁਲ ਡਿਮ ਲਾਈਟ ਤੇ। ਹੁਣ ਜੇ ਦਸ ਮਿੰਟ ਦਾ ਟਾਈਮ ਹੋ ਚੁੱਕਿਆ ਵਾ ਤੇ ਗੁੜ ਪੂਰਾ ਪਾਣੀ ਬਣ ਚੁੱਕਿਆ ਵਾ। ਤੇ ਹੁਣ ਇਹਨਾਂ ਚੀਜ਼ਾਂ ਤੋਂ ਇਲਾਵਾ ਸੱਤ ਚੀਜ਼ਾਂ ਇਹ ਤੇ ਅੱਠਵੀਂ ਅਲਸੀ ਵੀ ਇੱਕ ਜਿਹੜੀ ਹੈ ਨਾ ਇਰਾਦਾ ਵੀ ਨਾਲ ਪਾਇਆ ਜਾਵੇ ਤਾਂ ਕਿ ਉਹਦੀ ਜਿਹੜੀ ਵੈਲਿਊ ਹੈ ਨਾ ਥੋੜੀ ਬਹੁਤੀ ਸ਼ੂਗਰ ਦੇ ਲਿਹਾਜ਼ ਨਾਲ ਵੀ ਵਧੀਆ ਬਣ ਸਕੇ। ਇਹ ਆ ਜੀ ਅਲਸੀ। ਹੁਣ ਆਪਾਂ ਇਹ ਸਮਾਨ ਸਾਰਾ ਨਾ ਇਹਦੇ ਇਹਦੇ ਵਿੱਚ ਪਾਉਣਾ ਵਾ ਤੇ ਉਹਨੂੰ ਚੰਗੀ ਤਰ੍ਹਾਂ ਕਰ ਦੇਣਾ ਸੈੱਟ ਕੰਮ।
ਤੁਸੀਂ ਜੜੀ ਬੂਟੀਆਂ ਕਿਹੜੀਆਂ ਕਿਹੜੀਆਂ ਲੈ ਕੇ ਰੱਖੀਆਂ ਵਾ ਹੋਰ?
ਹੂੰ।
ਹੋਰ ਕਿਹੜੀਆਂ ਮੈਂ ਜੜੀ ਬੂਟੀਆਂ ਲੈ ਕੇ ਰੱਖੀਆਂ ਤੁਸੀਂ ਘਰ?
ਅਲਸੀ, ਅਲਸੀ।
ਖਾਧੀ ਤੇ ਨਹੀਂ ਕਿਤੇ?
ਹੈਂ?
ਆ ਖਾਧੀ ਤੇ ਨਹੀਂ ਕਿਤੇ ਅਲਸੀ?
ਖਾਧੀ ਕੀ?
ਖਾਧੀ ਖਾਂਦੇ ਤੁਸੀਂ ਇਹਨੂੰ?
ਖਾਧੀ ਸੀ ਪਰ ਨਹੀਂ ਖਾਧੀ, ਰਹਿ ਗਈ ਬਾਅਦ ਚ।
ਸੁੰਡੀਆਂ ਹੈਗੀਆਂ ਵਿੱਚ।
ਗਰਮੀਆਂ ਗੁਰਮੀਆਂ ਚ ਬਾਅਦ ਦਿਲ ਨਹੀਂ ਕੀਤਾ ਬਾਅਦ ਚ।
ਸੁੰਡੀਆਂ।
ਪੂਰਾ ਪੂਰਾ ਪੈਕਟ ਪਿਆ ਵਾ। ਇਹਨੂੰ ਵੀ ਕਿਤੇ ਸਾਂਭ ਸੁੰਭ ਲੈ ਤੇ
ਹੈਂ?
ਸਾਂਭ ਲੈ, ਖਾਣੀ ਚਾਹੀਦੀ ਆ। ਇਹ ਸਵੇਰੇ ਸਵੇਰੇ ਕੋਸੇ ਪਾਣੀ ਨਾਲ ਖਾਓ ਤੇ ਇਹ ਤਾਂ ਤੁਹਾਡਾ ਖੂਨ ਖਾਨ ਸਾਰਾ ਕਲੀਅਰ ਕਰ ਦਿੰਦੀ ਆ ਅਲਸੀ।
ਭਾਂਡਾ ਭਾਂਡਾ ਬਣਾ ਲਾ।
ਵੇਖੋ, ਹੁਣ ਗੁੜ ਤੇ ਰਿਹਾ ਹੀ ਨਹੀਂ ਗਿਆ, ਇਹਦੀ ਪਰਿਭਾਸ਼ਾ ਹੀ ਬਦਲ ਗਈ ਆ। ਇਹ ਜਿੱਦਾਂ ਢੋਡਾ ਬਰਫੀ, ਜਿਹਨੂੰ ਕਈ ਥਾਂ ਢੋਡਾ ਬਰਫੀ ਕਹਿੰਦੇ ਆ, ਮਿਲਕ ਕੇਕ ਕਹਿ ਲਓ। ਮਿਲਕ ਕੇਕ ਵੈਸੇ ਹੋਰ ਤਾਂ ਹੁੰਦਾ ਵਾ, ਢੋਡਾ ਬਰਫੀ ਹੁੰਦੀ ਆ, ਜਿਹੜਾ ਪਾਕਿਸਤਾਨੀ ਸੋਹਣ ਹਲਵਾ ਮਿਲਦਾ, ਪਾਕਿਸਤਾਨ ਦੀ ਸਪੈਸ਼ਲ ਸਪੈਸ਼ਲ ਸੁਗਾਤ ਆ, ਉਹੋ ਜਿਹੀ ਚੀਜ਼ ਬਣ ਗਈ। ਲਗਭਗ ਮੈਂ ਦੋ ਢਾਈ ਕਿਲੋ ਗੁੜ ਪਾਇਆ ਵਾ ਤੇ ਕੋਈ ਦੋ ਸੌ ਗ੍ਰਾਮ ਦੇ ਲਾਗੇ ਛਾਗੇ ਮੈਂ ਪਾਇਆ ਇਹਦੇ 'ਚ ਦੇਸੀ ਘਿਓ ਤੇ dry ਫਰੂਟ ਮੈਂ ਖੁੱਲ੍ਹਾ ਪਾਇਆ ਇਹ 'ਚ। ਅੱਠ ਚੀਜ਼ਾਂ ਪਾਈਆਂ ਵਾ ਜਿਹੜੀਆਂ ਪਹਿਲਾਂ ਮੈਂ ਗਿਣਾਤੀਆਂ ਵਾ। ਇੱਕ ਚੀਜ਼ ਬਣ ਗਈ ਆ, ਕਲਾਸੀਕਲ ਚੀਜ਼ ਬਣ ਗਈ ਆ।